ਵੇ ਜੇਠਾ ਸੂਰਮਿਆ, ਫੇਰ ਕਿਸੇ ਦਿਨ ਟੱਕਰੀ ਵੇ ਜੇਠਾ ਸੂਰਮਿਆ, ਫੇਰ ਕਿਸੇ ਦਿਨ ਟੱਕਰੀ ਵੇ।
ਚੱਪਲ ਤਿਲਕ ਗਈ ਸੀ।
ਮੈਂ ਤਾਂ ਦੀ ਮੈਨੂੰ ਕਹਿੰਦਾ ਕੋਟ ਜੇਠ ਨੂੰ
ਤੈਨੂੰ ਅੱਗ ਲੱਗ ਜੇ।
ਸਣੇ ਪਜਾਮਾ ਕੋਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮਾ।
ਕੋਟ ਜੇਠ ਨੂੰ ਮੈਨੂੰ ਮੈਂ ਤਾਂ ਮੈਨੂੰ ਕਹਿੰਦਾ ਸੂਟ ਨਹੀਂ ਪਾਉਂਦੀ, ਮੈਨੂੰ ਕਹਿੰਦਾ ਸੂਟ ਨਹੀਂ ਪਾਉਂਦੀ, ਮੈਂ ਪਾ ਲਿਆ ਪਈ ਜੇਠ ਦੀ ਨਜ਼ਰ ਬੁਰੀ, ਪਈ ਜੇਠ ਦੀ
ਮੜੇ ਹੱਲ ਲੋ ਨਾ। ਚਲ ਗੁੱਟੋ ਨੱਚ ਬੇਟੀ।
ਨਜ਼ਰ ਬੁਰੀ ਗੋਡਿਆਂ ਪਰਨੇ।
ਗੋਡਿਆਂ ਪਰਨੇ ਪਈ ਜੇ ਜਸ਼ਨ ਨੱਚ ਲੈਣਾ।
ਹੈਗੀ ਆ ਨਾ ਬੁਰੀ ਤੇਰੀ ਮੰਮੀ ਨੇ
ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ, ਗੋਡੇ ਗੋਡੇ ਗਾਰਾ, ਵਿੱਚ ਮੇਰਾ ਵੀਰ ਖੜਾ, ਹਰੇ ਚਾਦਰ ਵਿੱਚ ਮੇਰਾ ਵੀਰ ਖੜਾ, ਹਰੇ ਸੋਨੇ ਦੀ ਮਾਲਾ ਵਿੱਚ ਮੇਰਾ।
ਗਲ ਚ ਨੀ ਮਾਲਾ। ਮੇਰਾ ਵੀਰ ਚੱਲ ਨੀਬੂ ਨੱਚ ਤੂੰ।
ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ, ਹਰਿਆ ਹਰਿਆ ਘਾਹ, ਵੇ ਵੀਰ ਗੱਲਾਂ ਕਰਾਂਗੇ ਦੋਨੇ ਭੈਣ ਭਰਾ, ਵੇ ਵੀਰ ਗੱਲਾਂ ਕਰਾਂਗੇ ਦੋਨੇ ਭੈਣ ਭਰਾ, ਵੇ ਵੀਰ।
ਕੋਈ ਨਾ ਮੰਮੀ, ਜ਼ਿਆਦਾ ਰੱਖੀ ਨਾ, ਭਾਬੀ ਨੱਚੂ।
ਹੋਰਾਂ ਦੇ ਵੀਰ ਤਾਂ ਦੋ ਦੋ ਕੁੜੀਓ, ਹੋਰਾਂ ਦੇ ਵੀਰ ਤਾਂ ਦੋ ਦੋ ਕੁੜੀਓ, ਮੇਰਾ
ਨਾਲ ਲੱਗ ਜਾ ਪੁੱਤ, ਚੱਲ ਚੱਲ ਚੱਲ।
ਵੀਰ ਕੁੜੀ ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ ਨੀ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀ।
ਵੀਰਾ ਇੱਕ ਕੁੜੀਓ।
ਚੱਲ ਜਾਈ ਗਿੱਧੇ ਦਾ ਸ਼ਿੰਗਾਰ ਕੁੜੀਓ, ਛੋਟੀ ਨਣਦ ਵੱਡੀ
ਜਾ ਹੁਣ ਪਾਇਆ।
ਗਿੱਧੇ ਦਾ ਸ਼ਿੰਗਾਰ। ਹੁਣ ਬਣੀਆਂ ਇੱਕ ਸਾਲ ਜੋੜੀਆਂ, ਸਿੱਧੀ ਚੱਲੋ। ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਲ ਜੋੜੀਆਂ।
ਜੋੜੀ ਓਏ।
ਜੋੜੀ ਕਾਲੇ ਨਾਗਾਂ ਦੀ ਜੋੜੀ ਓਏ, ਜੋੜੀ ਆਪਣੇ ਭਾਗਾਂ ਦੀ ਜੋੜੀ ਓਏ, ਜੋੜੀ ਕਾਲੇ ਨੱਚਦੀ ਕਾਤੋਂ ਨੀ, ਕੀ
ਚੰਨੀ ਨੇ ਪੂਰੀ ਨੱਚਦੀ
ਕਾਤੋਂ ਨੀ, ਕੀ ਮਾਲਕ ਨੇ ਕੁੜੀ ਨੱਚਦੀ ਕਾਤੋਂ ਨੀ।
ਲੱਗਿਆ ਕਿਸੇ ਦਾ ਮਾਇਆ ਥਾਣੇਦਾਰ, ਕਿਸੇ ਦਾ ਮਾਇਆ ਡੀਸੀ ਲੱਗਿਆ, ਕਿਸੇ ਦਾ ਮਾਇਆ ਥਾਣੇਦਾਰ। ਮੇਰੇ ਮਾਏ ਦੀ ਪੱਕੀ ਨੌਕਰੀ, ਰਹਿੰਦਾ ਵਿੱਚ ਬਾਜ਼ਾਰ। ਮੇਰੇ ਮਾਏ ਦੀ ਪੱਕੀ ਨੌਕਰੀ, ਰਹਿੰਦਾ ਵਿੱਚ ਬਾਜ਼ਾਰ।
ਵਗ ਜਾ ਥੋੜੀ ਆ।
ਨੀ ਕੀ ਕੀ ਕਰਦਾ? ਗੋਲ ਗੱਪੇ
ਵੇਚਦਾ ਨੀ ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ।
ਦੀ ਪੂੜੀ, ਇੱਕ ਚਾਹ ਦੀ ਪੂੜੀ, ਇੱਕ ਖੰਡ ਦੀ ਪੂੜੀ, ਇੱਕ ਚਾਹ ਦੀ ਪੂੜੀ, ਆਜਾ ਆਪਾਂ
ਦੋਨੇ ਨੱਚੀਏ, ਚਾਚੇ ਤਾਏ ਦੀ ਕੁੜੀ, ਆਪਾਂ ਦੋਨੇ ਨੱਚੀਏ। ਪ੍ਰੀਤੀ ਦੀਦੀ, ਤੁਸੀਂ ਮੈਨੂੰ ਯਾਦ ਕਰਾਂਗੇ, ਨੱਚ ਕੇ ਦੇ ਦਿਖਾ। ਕੀ ਮਾਲਕ ਮਾਲਕ ਨੇ ਪੂਰੀ ਨੱਚਦੀ ਕਾਤੋਂ। ਨਾਲ ਵਿੱਚ ਡਿੱਗਿਆ ਧੜਮ ਕਰਕੇ, ਨਾਲ ਵਿੱਚ ਡਿੱਗਿਆ ਧੜਮ ਕਰਕੇ।
ਜੱਸ ਥੱਲੇ ਰੱਖ ਕੇ ਹੁਣ ਪਾ ਬੇਟੀ ਦੁਬਾਰੇ ਪਾਈ।
ਹੋਰਾਂ ਨੇ ਪੀਤੀ।
ਕਰਕੇ ਨਾਲ ਵਿੱਚ ਗਿਰ ਗਿਆ।
ਨਾਲ ਗਿਰ ਗਿਆ ਧੜਮ ਕਰਕੇ, ਨਾਲ ਵਿੱਚ ਡਿੱਗਿਆ ਧੜਮ ਕਰਕੇ। ਥੋੜੀ ਪੀ ਲਿਆ।